ਮਿੱਤਰੋ, ਮੈਂ ਨਾ ਲਾ ਲਿਆ ਹਿਸਾਬ, ਹੁਣ ਗੁੱਸਾ ਨਾ ਕਰਿਓ। ਆਪਣੇ ਭਾਰਤ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਗੁਲਾਮੀ ਰਹਿਣ ਦੇ ਕਾਰਨ ਆਪਾਂ ਮਾਨਸਿਕ ਤੌਰ 'ਤੇ ਵੀ ਗੁਲਾਮ ਹੋ ਚੁੱਕੇ ਹਾਂ। ਆਪਾਂ ਸਵਾਲ ਹੀ ਨਹੀਂ ਕਰਦੇ ਯਾਰ, ਆਪਾਂ ਸਵਾਲ ਕਰਨਾ ਹੀ ਭੁੱਲ ਚੁੱਕੇ ਹਾਂ। ਹੁਣ ਜੇਕਰ ਇਸ ਵੈਰਾਈਟੀ ਦੇ ਵਿੱਚ PBW 826 ਦੇ ਵਿੱਚ ਜੇਕਰ ਕੋਈ ਕਮੀ ਆਈ ਆ, ਮੇਰਾ ਤਾਂ ਫਰਜ਼ ਆ ਯਾਰ, ਮੈਂ ਤਾਂ ਤੁਹਾਨੂੰ ਦਿਖਾਊਂਗਾ। ਜੇਕਰ ਚੰਗੀ ਨਿਕਲਦੀ ਆ ਤਾਂ ਵੀ ਇਸਦੀ ਸਿਫਤ ਕਰੂੰਗਾ ਅਤੇ ਜੇਕਰ ਕੋਈ ਕਮੀ ਆਉਂਦੀ ਆ, ਹੁਣ ਜਿਵੇਂ ਕਿ ਮਾਝੇ ਦੁਆਬੇ ਦੇ ਵਿੱਚ ਇਸ ਵੈਰਾਈਟੀ ਦੇ ਉੱਪਰ ਆਹ ਪੀਲੀ ਕੁੰਗੀ ਨੇ ਇੰਨਾ ਭਿਆਨਕ ਹਮਲਾ ਕੀਤਾ ਨਾ, ਆਹ ਵੀਡੀਓ ਦੇਖ ਲਓ, ਉੱਪਰ ਤੋਂ ਲੈ ਕੇ ਹੇਠਾਂ ਤੱਕ ਪੂਰੀ ਖਤਮ ਹੀ ਕਰ ਦਿੱਤੀ ਆ। ਹੁਣ ਜੇਕਰ ਏਡੀ ਵੱਡੀ ਕਮੀ ਪਹਿਲੇ ਸਾਲ, ਉਹ ਵੀ ਨਵੀਂ ਵੈਰਾਈਟੀ ਦੇ ਵਿੱਚ ਆਉਂਦੀ ਆ, ਤਾਂ ਦੋਸਤੋ ਮੈਂ ਤਾਂ ਯਾਰ ਸਵਾਲ ਚੱਕੂੰਗਾ, ਮੇਰਾ ਤਾਂ ਫਰਜ਼ ਬਣਦਾ। ਪਰੰਤੂ ਅਫਸੋਸ ਆਪਣੀ ਮਾਨਸਿਕਤਾ ਇੰਨੀ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ ਨਾ ਕਿ ਯਾਰ ਆਪਾਂ ਬੋਲ ਹੀ ਨਹੀਂ ਸਕਦੇ, ਆਪਣਾ ਪੱਖ ਰੱਖ ਹੀ ਨਹੀਂ ਸਕਦੇ। ਹੁਣ ਮੇਰਾ ਸਵਾਲ ਆ ਯੂਨੀਵਰਸਿਟੀ ਦੇ ਚਮਚਿਆਂ ਨੂੰ ਤੇ ਉਹ ਵੱਡੇ ਵਿਦਵਾਨਾਂ ਨੂੰ ਜਿਹੜੇ ਕਹਿ ਰਹੇ ਆ ਯਾਰ ਨਾ PBW 826 ਦੇ ਵਿੱਚ ਤਾਂ ਪੀਲੀ ਕੁੰਗੀ ਆ ਹੀ ਨਹੀਂ ਸਕਦੀ, ਇਸ ਨੂੰ ਤਾਂ ਨਾ ਜਾਣ ਬੁੱਝ ਕੇ ਬਦਨਾਮ ਕੀਤਾ ਜਾ ਰਿਹਾ।
ਹੁਣ ਆਹ ਆਪਣੇ ਪੰਜਾਬ ਯੂਨੀਵਰਸਿਟੀ ਦੀਆਂ ਇੱਕ ਦੋ ਕਿਸਮਾਂ ਨੂੰ ਛੱਡ ਕੇ ਕਿੰਨੀਆਂ ਕੁ ਵੈਰਾਈਟੀਆਂ ਕਾਮਯਾਬ ਹੋਈਆਂ? ਇੰਨੇ ਨਹੀਂ ਦੋਸਤੋ, ਹੁਣ ਨਵੀਂ ਉਦਾਹਰਨ ਲੈ ਲਓ, DBW 303 ਨੂੰ ਤਾਂ ਹੁਣ ਆਪਣੇ ਸਾਰੇ ਕਿਸਾਨ ਵੀਰ ਜਾਣਦੇ ਆ ਨਾ। ਯੂਨੀਵਰਸਿਟੀ ਨੇ ਤਾਂ ਬੜਾ ਰੌਲਾ ਪਾਇਆ ਸੀ, ਸਾਡੀ ਇਸ ਵੈਰਾਈਟੀ ਦਾ 75 ਤੋਂ 80 ਮਣ ਐਵਰੇਜ ਝਾੜ ਆ ਕਿੱਲੇ ਦਾ, ਵੀ ਹਰੇਕ ਕਿਸਾਨ ਵੀਰ ਦੇ ਇੰਨਾ ਆਊਗਾ ਹੀ ਆਊਗਾ। ਦੱਸੋ ਕਿੰਨੇ ਕਿਸਾਨ ਵੀਰਾਂ ਨੇ ਕੱਢ ਲਿਆ 80 ਮਣ ਕਿੱਲੇ ਦੀ? ਸਵਾਲ ਬਣਦਾ ਕਿ ਨਹੀਂ? ਮੈਂ ਤਾਂ ਸਵਾਲ ਕਰੂੰਗਾ, ਕਿਉਂਕਿ ਮੇਰੇ ਤਾਂ ਚੈਨਲ ਦਾ ਨਾਂ ਹੀ ਹੈ Sada Kisan, ਸਾਡਾ ਕਿਸਾਨ ਕਿਉਂ ਹੋਵੇ ਲੁੱਟ ਦਾ ਸ਼ਿਕਾਰ। ਹੁਣ ਦੋਸਤੋ ਤੁਹਾਨੂੰ ਮੈਂ ਸਾਰੀ ਰਾਮ ਕਹਾਣੀ ਸੁਣਾਉਣਾ। ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ, ਯਾਰ 826 ਨੂੰ ਨਾ ਪੀਲੀ ਗੁੰਗੀ ਪੈ ਗਈ। ਮੈਂ ਪੁੱਛਦਾ ਸੀਗਾ ਵੀ ਬੀਜ ਇਹ ਯੂਨੀਵਰਸਿਟੀ ਤੋਂ ਲੈਤਾ? ਨਹੀਂ, ਕਹਿੰਦੇ ਦੁਕਾਨ ਤੋਂ। ਮੈਂ ਸੋਚਿਆ ਯਾਰ ਮਿਕਸਿੰਗ ਆ ਗਈ ਹੋਣੀ ਆ ਤੇ ਉਹਨੂੰ ਪੀਲੀ ਕੁੰਗੀ ਆ ਗਈ ਹੋਣੀ ਆ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਬੀਜ ਬਹੁਤ ਵੱਡੀ ਮਾਤਰਾ ਦੇ ਵਿੱਚ ਇਸ ਵਾਰ ਵਿਕਿਆ ਗਾ। ਪਰੰਤੂ ਹੁਣ ਪੈਰਾਂ ਥੱਲੋਂ ਜ਼ਮੀਨ ਤਾਂ ਮੇਰੀ ਉਦੋਂ ਨਿਕਲੀ ਜਦੋਂ ਆਹ 2-4 ਦਿਨਾਂ ਦੇ ਵਿੱਚ ਮੈਨੂੰ ਅਜਿਹੇ ਫੋਨ ਆਉਣ ਲੱਗੇ ਕਿ ਯੂਨੀਵਰਸਿਟੀ ਤੋਂ ਬੀਜ ਲੈਤਾ ਸੀਗਾ PAU ਦਾ PBW 826, ਦੌਗੀਆਂ ਦੌਗੀਆਂ ਬਿਲਕੁਲ ਖਤਮ ਹੀ ਕਰ ਦਿੱਤੀਆਂ ਇਸ ਪੀਲੀ ਕੁੰਗੀ ਨੇ। ਹੁਣ ਦੋਸਤੋ ਇੱਥੇ ਸਵਾਲ ਬਣਦਾ ਕਿ ਨਹੀਂ? ਮੈਂ ਤਾਂ ਕਰੂੰਗਾ। ਐਡੀ ਜ਼ਿਆਦਾ ਵੱਡੀ ਗਲਤੀ ਆਪਣੇ ਖੇਤੀਬਾੜੀ ਮਾਹਰ ਕਿਵੇਂ ਕਰ ਸਕਦੇ ਆ? ਆਪਣੇ ਕਿਸਾਨ ਵੀਰ ਜੇਕਰ ਕਿਸੇ ਤੇ ਸਭ ਤੋਂ ਵੱਧ ਭਰੋਸਾ ਕਰਦੇ ਆ ਨਾ, ਤਾਂ ਉਹ ਇਹ ਯੂਨੀਵਰਸਿਟੀਆਂ ਹੀ ਆ। ਉਹਨਾਂ ਦਾ ਕਹਿਣਾ ਇਹ ਸਾਡੇ ਨਾਲ ਕਦੇ ਵੀ ਧੋਖਾ ਨਹੀਂ ਕਰਨਗੀਆਂ। ਆਪਾਂ ਲਾਈਨਾਂ 'ਚ ਲੱਗ ਲੱਗ ਕੇ ਸਿਰ ਪੜਵਾ ਪੜਵਾ ਕੇ 826 ਦਾ ਬੀਜ ਲੈਤਾ ਗਾ। ਹੁਣ ਜੇਕਰ ਇਸ ਉੱਪਰ ਪਹਿਲੇ ਸਾਲ ਹੀ ਨਵੀਂ ਵੈਰਾਈਟੀ ਹੈ ਨਾ, ਬਿਮਾਰੀ ਦਾ ਅਟੈਕ ਆਉਂਦਾ, ਉਹ ਵੀ ਸਭ ਤੋਂ ਭਿਆਨਕ ਬਿਮਾਰੀ ਜਿਹੜਾ ਕਿ ਆਪਣੀ ਕਣਕ ਦਾ ਸਭ ਤੋਂ ਵੱਧ ਨੁਕਸਾਨ ਕਰਦੀ ਆ। ਹਜੇ ਤੱਕ ਨਿਸਾਰਾ ਹੋਇਆ ਹੀ ਆ, ਹੁਣੀ ਜੇਕਰ ਪੀਲੀ ਕੁੰਗੀ ਦਾ ਅਟੈਕ ਹੋ ਗਿਆ ਤਾਂ ਸਭ ਤੋਂ ਵੱਧ ਨੁਕਸਾਨ ਕਰੂਗੀ। ਤਾਂ ਮੈਂ ਤਾਂ ਸਵਾਲ ਕਰੂੰਗਾ ਕਿ ਨਵੀਂ ਵੈਰਾਈਟੀ ਦੇ ਉੱਪਰ ਕਿਵੇਂ ਇਸ ਬਿਮਾਰੀ ਦਾ ਅਟੈਕ ਹੋ ਸਕਦਾ ਹੈਗਾ। ਇੰਨੇ ਹੀ ਨਹੀਂ ਦੋਸਤੋ, ਹੁਣ ਕੁਝ ਕਿਸਾਨ ਵੀਰ ਕਹਿਣਗੇ ਸਾਡੇ ਤਾਂ ਨਹੀਂ ਇਹ ਅਟੈਕ ਆਇਆ, ਤੂੰ ਤਾਂ ਯਾਰ ਗੱਪ ਮਾਰਦਾ। ਦੋਸਤੋ, ਮੈਂ ਵੀ PBW 826 ਆਪਣੇ ਖੇਤਾਂ ਵਿੱਚ ਲਗਾਈ ਆ, ਅਟੈਕ ਮੇਰੇ ਵੀ ਹੈ ਨਹੀਂ, ਪਰੰਤੂ ਕੀ ਉਹ ਕਿਸਾਨ ਵੀਰ ਝੂਠ ਬੋਲਦੇ ਆ ਜਿਨ੍ਹਾਂ ਦੀ ਵੀਡੀਓ ਮੈਂ ਤੁਹਾਨੂੰ ਹੁਣੀ ਦਿਖਾਈ ਆ? ਕਿ ਜਿਹੜੇ ਉਹ ਮੈਨੂੰ ਫੋਨ ਕਰ ਰਹੇ ਆ, ਕੀ ਉਹ ਝੂਠ ਬੋਲਦੇ ਆ? ਦੋਸਤੋ, ਇਹ ਜਿਹੜੀ ਬਿਮਾਰੀ ਆ ਨਾ, ਬੀਜ ਤੋਂ ਨਹੀਂ ਫੈਲਦੀ, ਹਵਾ ਰਾਹੀਂ ਫੈਲਦੀ ਆ। ਇਸੇ ਕਰਕੇ ਦੋਸਤੋ, ਜਦੋਂ ਆਪਣੇ ਖੇਤਾਂ ਵਿੱਚ ਇਹ ਬਿਮਾਰੀ ਆਏਗੀ, ਆਪਣਾ ਨੁਕਸਾਨ ਕਰ ਹੀ ਦਿੱਤਾ, ਬਾਅਦ ਦੇ ਵਿੱਚ ਮੇਰੇ ਬੋਲਣ ਦਾ ਕੀ ਫਾਇਦਾ? ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਕਿ ਆਪਣੇ ਖੇਤਾਂ ਦੀ ਨਿਗਰਾਨੀ ਰੱਖੋ। ਜੇਕਰ ਨਹੀਂ ਆਉਂਦੀ ਆਪਣੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਵਧੀਆ, ਪਰੰਤੂ ਜੇਕਰ ਆ ਵੀ ਗਈ ਆ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਤਾਂ ਇਸ ਨੇ ਬਹੁਤ ਜ਼ਿਆਦਾ ਝਾੜ ਘਟਾ ਦੇਣਾ ਤੇ ਆਪਾਂ ਹੀ ਵੈਰਾਈਟੀ ਕਰ ਦੇਣੀ ਆ ਫੇਲ। ਤਾਂ ਦੋਸਤੋ, ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਹਾਡੇ ਇਸ ਬਿਮਾਰੀ ਦਾ ਹਮਲਾ ਹੋ ਚੁੱਕਿਆ ਤਾਂ ਕੋਈ ਵੀ ਚੰਗਾ ਜਿਹਾ ਫੰਗੀਸਾਈਡ ਕਰੋ, ਜਿਵੇਂ ਕਿ ਪ੍ਰੋਪੀਨ ਕੋਨਾਜ਼ੋਲ ਹੋ ਗਿਆ, ਟੈਬੂਕੋਨਾਜ਼ੋਲ ਹੋ ਗਿਆ। ਜੇਕਰ ਜ਼ਿਆਦਾ ਹੀ ਹਮਲਾ ਹੋ ਗਿਆ ਤਾਂ ਆਪਾਂ ਜਿਹੜੇ 2 ਸਾਲਟ ਆਉਂਦੇ ਆ, ਜਿਵੇਂ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ, ਆਪਾਂ ਪਿਛਲੀ ਵੀਡੀਓ ਵਿੱਚ ਵੀ ਗੱਲ ਕੀਤੀ ਸੀ, ਇਸ ਦੀ ਸਪਰੇਅ ਕਰ ਸਕਦੇ ਆ, ਆਪਾਂ ਨੂੰ ਬੰਪਰ ਝਾੜ ਮਿਲੂਗਾ। ਪਰੰਤੂ ਜੇਕਰ ਆਪਾਂ ਨਿਗਰਾਨੀ ਨਾ ਰੱਖੀ, ਹਮਲਾ ਹੋ ਗਿਆ, ਫਿਰ ਆਪਾਂ ਆਖਾਂਗੇ HD 2851 ਵਾਂਗੂ, ਇਹ ਵੈਰਾਈਟੀ ਕੁਛ ਨਹੀਂ ਯਾਰ। ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਕਰਾਂਗੇ ਨਾ ਲਾਓ ਯਾਰ, ਸਾਡੇ ਤਾਂ ਕੁਛ ਵੀ ਨਹੀਂ ਨਿਕਲੀ, ਤੂੜੀ ਕੱਲੀ ਪੱਲੇ ਪਈ ਆ, ਦਾਣੇ ਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਏ। ਤਾਂ ਦੋਸਤੋ, ਹੁਣ ਦਿਓ ਇਜਾਜ਼ਤ, ਮੈਂ ਪੂਰੀ ਉਮੀਦ ਕਰਦਾ ਕਿ ਤੁਹਾਨੂੰ ਸਮਝ ਆ ਚੁੱਕਿਆ ਹੋਵੇਗਾ ਕਿ ਮੈਂ ਕੀ ਕਹਿਣਾ ਚਾਹੁੰਦਾ। ਧੰਨਵਾਦ ਦੋਸਤੋ।